ਸੋ ਨਿਹਾਲ। ਬੋਲੇ ਸੋ ਨਿਹਾਲ। ਬੇਨਤੀ ਹੈ ਬੀਬੀ ਬਲਜੀਤ ਕੌਰ, ਭਾਈ ਇੰਦਰਪਾਲ ਸਿੰਘ ਹੁਣਾਂ ਦੀ ਧਰਮ ਪਤਨੀ, ਭੈਣ ਜੀ ਹੁਣਾਂ ਦੀ ਸੇਵਾ ਵਿੱਚ ਵੀ ਬੇਨਤੀ ਹੈ, ਉਹ ਵੀ ਸਤਿਗੁਰਾਂ ਦੇ ਸਨਮੁਖ ਆ ਕਰਕੇ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਪ੍ਰਾਪਤ ਕਰਨ ਦੀ। ਭੈਣ ਜੀ ਬਲਜੀਤ ਕੌਰ। ਬੇਨਤੀ ਹੈ ਸਾਬਕਾ ਸਰਪੰਚ ਭਾਈ ਸਰਦਾਰ ਹਰਭਜਨ ਸਿੰਘ ਜੀ, ਉਹਨਾਂ ਦੀ ਸੇਵਾ ਵਿੱਚ ਬੇਨਤੀ ਹੈ ਆ ਕਰਕੇ ਸਨਮਾਨ ਕਰਨਾ। ਬੋਲੇ ਸੋ ਨਿਹਾਲ। ਬੇਨਤੀ ਹੈ ਸਰਦਾਰ ਭਾਈ ਗੁਰਪ੍ਰੀਤ ਸਿੰਘ ਜੀ, ਡਿਪਟੀ ਡਾਇਰੈਕਟਰ ਸਾਹਿਬ, ਇਹਨਾਂ ਦੇ ਸੇਵਾ ਵਿੱਚ ਬੇਨਤੀ ਹੈ, ਉਹਨਾਂ ਦੇ ਸਨਮਾਨ ਕਰ ਰਹੇ ਹਨ ਲੰਬੜਦਾਰ ਭਾਈ ਗੁਰਸ਼ਰਨ ਸਿੰਘ ਜੀ, ਉਹਨਾਂ ਦੀ ਸੇਵਾ ਵਿੱਚ ਬੇਨਤੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੇਨਤੀ ਹੈ ਭਾਈ ਇੰਦਰਪਾਲ ਸਿੰਘ ਹੁਣਾਂ ਦੇ ਸਤਿਕਾਰਯੋਗ ਮਾਤਾ ਜੀ ਬੀਬੀ ਸੁਰਜੀਤ ਕੌਰ ਜੀ, ਇਹਨਾਂ ਦੀ ਸੇਵਾ ਵਿੱਚ ਵੀ ਬੇਨਤੀ ਹੈ ਆ ਕਰਕੇ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ ਦੀ। ਉਹਨਾਂ ਦਾ ਸਨਮਾਨ ਕਰ ਰਹੇ ਹਨ ਸਾਡੇ ਸਤਿਕਾਰਯੋਗ ਹੈੱਡਮਾਸਟਰ ਜਗਤਾਰ ਸਿੰਘ ਸਰਪੰਚ ਸਾਹਿਬ, ਉਹਨਾਂ ਦੀ ਸੇਵਾ ਵਿੱਚ ਬੇਨਤੀ ਹੈ ਬੀਬੀ ਜੀ ਹੁਣਾਂ ਨੂੰ ਸਿਰੋਪਾਉ ਦੀ ਦਾਤ ਜੋ ਕਿ ਗੁਰੂ ਘਰ ਵੱਲੋਂ ਦਿੱਤੀ ਜਾਣੀ ਹੈ, ਬੜੇ ਪਿਆਰ ਸਤਿਕਾਰ ਨਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਕ ਗਰੁੱਪ ਲੈਣੀ ਸਾਰੀ ਫੋਟੋ, ਖੜੇ ਹੋ ਸਾਰੇ, ਉੱਠੋ। ਗਰੁੱਪ ਨਹੀਂ, ਉਹਨਾਂ ਦੀ ਫਿਰ ਨਾਲ ਕਰਦੇ ਨੇ। ਚਲੋ ਇੱਦਾਂ ਕਰ ਲਓ, ਇਕੱਠੀ ਤਾਂ ਇੰਨੀ ਬਣਨੀ ਨਹੀਂ। ਮੈਂ ਕਿਹਾ ਸਾਰੇ ਏਡੀ ਵੱਡੀ ਬਣਨੀ ਨਹੀਂ, ਥੋੜਾ ਕਲੋਜ਼ ਹੀ ਨਾ, ਇੰਨੇ 15-20 ਬੰਦੇ ਕਿੱਦਾਂ ਬਣਨੀ? ਉਹਨਾਂ ਅਲੱਗ ਬਣਾ ਲਿਆ ਥੋੜਾ। ਆ ਜਾਓ। ਬਾਬਾ ਜੀ, ਆਓ ਤੁਸੀਂ ਇੱਧਰ, ਇੱਧਰ ਨੂੰ ਆ ਜਾਓ। ਚਾਚਾ ਜੀ, ਫੜੋ ਤੁਸੀਂ। ਨਹੀਂ, ਇੰਦਰਪਾਲ ਜੀ, ਆਓ, ਕਿੱਧਰ ਆਓ। ਬਲਜੀਤ, ਬਲਜੀਤ ਆਓ। ਬਾਬਾ ਜੀ ਪਾਓ ਆ, ਤੁਸੀਂ ਚਾਚੇ ਪਾਓ ਦੋਨੇ, ਦੋਨੇ ਉਹਦੇ ਨਾਲ।
ਡਾਕਟਰ ਇੰਦਰਪਾਲ ਸਿੰਘ ਜੀ ਨੂੰ ਸਨਮਾਨਿਤ ਕਰਦੀ ਹੋਈ ਨਗਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ। ਡਾਕਟਰ ਇੰਦਰਪਾਲ ਸਿੰਘ ਜੀ ਨੂੰ ਸਨਮਾਨਿਤ ਕਰਦੀ ਹੋਈ ਪਿੰਡ ਦੀ ਪੰਚਾਇਤ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਿਹੜਾ ਸਿਮਰਨ ਕੀਤਾ ਹੁੰਦਾ, ਉਹਦੀਆਂ ਬਖਸ਼ਿਸ਼ਾਂ ਹੁੰਦੀਆਂ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦਾ ਕੋਟ ਕੋਟ ਧੰਨਵਾਦ, ਬਾਬਾ ਜੀ ਦਾ ਕੋਟ ਕੋਟ ਧੰਨਵਾਦ, ਪਰਿਵਾਰ ਦਾ ਕੋਟ ਕੋਟ ਧੰਨਵਾਦ, ਨਗਰ ਦਾ ਕੋਟ ਕੋਟ ਧੰਨਵਾਦ। ਜੋ ਛੋਟਾ ਜਿਹਾ ਨਗਰ ਹੈ, ਬਾਹਰ ਦੇਸ਼ ਵਿਦੇਸ਼ ਵਿੱਚ ਵੀ ਸਾਡੇ ਜੋ ਪਰਿਵਾਰਕ ਮੈਂਬਰ ਨੇ, ਉਹ ਦੇਖ ਰਹੇ ਹਨ, ਉਹਨਾਂ ਸਾਰਿਆਂ ਦਾ ਹੀ ਇੱਥੇ ਧਿਆਨ ਹੈ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, 2 ਕੁ ਮਿੰਟ ਵਾਸਤੇ, 2-3 ਮਿੰਟ ਵਾਸਤੇ ਮੈਂ ਇੰਦਰਪਾਲ ਜੋ ਸਾਡੇ ਡਾਇਰੈਕਟਰ ਬਣੇ, ਉਹ ਆ ਕੇ ਜ਼ਰੂਰ ਬੋਲਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ 'ਚ ਬੈਠੀ ਸਾਜੀ ਨਿਵਾਜੀ ਸਾਧ ਸੰਗਤ, ਰਸਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੋਟਨ ਕੋਟ ਧੰਨਵਾਦ ਕਰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪਣੇ ਪਰਿਵਾਰ ਦਾ ਤੇ ਸਮੂਹ ਮੇਰੇ ਪਿੰਡ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਕਿ ਮੈਨੂੰ ਇੰਨਾ ਮਾਣ ਬਖਸ਼ ਕੇ, ਮੈਨੂੰ ਇੰਨਾ ਸਨਮਾਨ ਬਖਸ਼ ਕੇ ਮੇਰੇ ਤੇ ਬਹੁਤ ਵੱਡਾ ਅਹਿਸਾਨ ਤੇ ਭਾਰ ਚਾੜ੍ਹਿਆ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਮੈਨੂੰ ਪੰਜਾਬ ਸਰਕਾਰ ਨੇ ਇਸ ਉੱਚੀ ਪਦਵੀ ਦੇ ਉੱਤੇ ਲਗਾ ਕੇ ਸਾਰੇ ਪੰਜਾਬ ਭਰ ਦੀ ਜ਼ਿੰਮੇਵਾਰੀ ਬਿਜਲੀ ਨੂੰ ਠੀਕ ਰੱਖਣ ਤੇ ਚਲਾਉਣ ਦੀ ਦਿੱਤੀ ਹੈ, ਉਹ ਮਹਾਰਾਜ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਅਤੇ ਦੁਆਵਾਂ ਦੇ ਨਾਲ ਮੈਂ ਉਸ ਜ਼ਿੰਮੇਵਾਰੀ ਤੇ ਪੂਰਾ ਉਤਰ ਸਕਾਂ।
ਇਹੀ ਅਰਦਾਸ ਮੈਂ ਗੁਰੂ ਮਹਾਰਾਜ ਦੇ ਅੱਗੇ ਕਰਦਾ ਵਾਂ ਤੇ ਇਹੀ ਅਰਦਾਸ ਮੈਂ ਚਾਹਾਂਗਾ ਕਿ ਤੁਸੀਂ ਸਾਰੇ ਮੇਰੇ ਲਈ ਕਰੋ, ਕਿਉਂਕਿ ਮੇਰੇ ਨਾਂ ਦੇ ਨਾਲ ਇਸ ਪਿੰਡ ਦਾ ਨਾਂ ਜੁੜਿਆ ਹੋਇਆ ਹੈ, ਮੇਰੇ ਨਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਨਾਂ ਜੁੜਿਆ ਹੋਇਆ ਹੈ। ਮੈਂ ਆਪਣੀ ਕਾਮਯਾਬੀ ਜਾਂ ਆਪਣੀ ਤਰੱਕੀ ਤੁਹਾਡੇ ਵਿੱਚ ਰਹਿ ਕੇ, ਤੁਹਾਡੇ ਨਾਲ ਚੱਲ ਕੇ ਹੀ ਪ੍ਰਾਪਤ ਕੀਤੀ ਹੈ। ਮੇਰੇ ਪਰਿਵਾਰ ਦਾ ਮੈਨੂੰ ਇੱਥੇ ਪਹੁੰਚਾਉਣ 'ਚ ਮੇਰੇ ਮਾਤਾ ਪਿਤਾ ਦਾ, ਮੇਰੇ ਦਾਦਾ ਦਾਦੀ, ਮੇਰਾ ਨਾਨਕਾ ਪਰਿਵਾਰ, ਮੇਰੇ ਚਾਚੇ ਚਾਚੀਆਂ, ਸਾਰਿਆਂ ਦਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਅਤੇ ਮੈਂ ਆਸ ਅਤੇ ਉਮੀਦ ਕਰਦਾ ਵਾਂ ਕਿ ਮੈਨੂੰ ਤੁਹਾਡਾ ਸਾਰਿਆਂ ਦਾ ਸਹਿਯੋਗ ਇੱਦਾਂ ਹੀ ਮਿਲਦਾ ਰਹੇਗਾ। ਗੁਰੂ ਮਹਾਰਾਜ ਪਰਮਾਤਮਾ ਮੈਨੂੰ ਉੱਦਮ ਬਲ ਬਖਸ਼ੇ ਤਾਂ ਜੋ ਮੈਂ ਸਾਰੇ ਪੰਜਾਬ ਦੀ ਸੇਵਾ ਕਰ ਸਕਾਂ। ਇਹਨਾਂ ਸ਼ਬਦਾਂ ਦੇ ਨਾਲ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਮਾਤਾ ਪਿਤਾ ਦਾ, ਜਿਨ੍ਹਾਂ ਨੇ ਕਿ ਆਪ ਸਭ ਨੂੰ ਇਕੱਤਰ ਕਰਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਾਉਣ ਦਾ ਸਬੱਬ ਮੈਨੂੰ ਬਖਸ਼ਿਆ ਹੈ। ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਨਾਲ ਬੇਨਤੀ ਕਰਦਾ ਹਾਂ ਕਿ ਗੁਰੂ ਮਹਾਰਾਜ ਦਾ ਲੰਗਰ ਤਿਆਰ ਹੈ, ਆਪ ਸਭ ਸੰਗਤ ਨੇ ਉਹ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਪਰਿਵਾਰ ਤੇ ਨਗਰ ਤੇ ਕਿ ਬੱਚੇ ਨੂੰ ਉੱਚੀ ਪਦਵੀ ਬਖਸ਼ਿਸ਼ ਕੀਤੀ ਹੈ, ਔਰ ਜਿਹੜਾ ਮਾਣ ਤੁਸੀਂ ਅੱਜ ਬਖਸ਼ਿਆ ਹੈ ਇਹ ਬਹੁਤ ਵੱਡਾ ਮਾਣ ਸਾਡੇ ਵਾਸਤੇ। ਮੈਂ ਉਹਨਾਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਮਾਗਮ ਵਿੱਚ ਪਹੁੰਚ ਕੇ ਬੱਚੇ ਦੀ ਹੌਸਲਾ ਅਫਜ਼ਾਈ ਕੀਤੀ ਹੈ, ਔਰ ਨਾਲ ਦੀ ਨਾਲ ਮੈਂ ਸਾਰੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਸਾਬਕਾ ਸਰਪੰਚ, ਪਹਿਲੇ ਮੈਂਬਰ ਸਾਹਿਬਾਨ ਸਾਰੇ, ਹੁਣ ਦੇ ਸਾਰੇ ਮੈਂਬਰ ਸਾਹਿਬਾਨ ਤੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਤੇ ਸਾਰਿਆਂ ਦਾ ਜਿੰਨੇ ਵੀ ਇੱਥੇ ਆਏ ਨੇ, ਜਿਨ੍ਹਾਂ ਨੇ ਇਸ ਮੌਕੇ ਤੇ ਬੱਚੇ ਨੂੰ ਅਸੀਸ ਬਖਸ਼ਿਸ਼ ਕੀਤੀ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਸੱਚੇ ਪਾਤਸ਼ਾਹ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਇਸੇ ਤਰ੍ਹਾਂ ਆਪਣੀ ਸੇਵਾ ਲੈਣੀ ਔਰ ਇਹਨੂੰ ਕੰਮ ਕਰਨ ਦਾ ਪਿਆਰ ਨਾਲ, ਸਾਰਿਆਂ ਦੇ ਉੱਦਮ ਨਾਲ, ਸਹਿਯੋਗ ਨਾਲ ਅੱਗੇ ਵਧਣ ਦਾ ਹੋਰ ਮਹਾਰਾਜ ਇਹਨੂੰ ਬਲ ਬਖਸ਼ਿਸ਼ ਕਰਨਾ, ਸਿਰ ਦੇ ਹੱਥ ਰੱਖ ਕੇ ਬੱਚੇ ਨੂੰ ਤੌਫੀਕ ਬਖਸ਼ਣੀ ਤਾਂ ਜੋ ਚੰਗੇ ਕੰਮ ਕਰ ਸਕੇ ਔਰ ਆਏ ਗਏ ਦੀ ਸੇਵਾ ਪੂਰੀ ਨਿਭਾ ਸਕੇ। ਵਿਸ਼ੇਸ਼ ਤੌਰ ਤੇ ਸਾਡੇ ਨਗਰ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕਾਰਜ ਹੋਵੇਗਾ ਬਿਜਲੀ ਦਾ, ਤੇ ਬੱਚਾ ਸਾਡਾ ਬੈਠਾ ਹੈ, ਇਹਨੂੰ ਮੈਂ ਕਹਾਂਗਾ ਪੁੱਤਰਾ ਤਗੜੇ ਹੋ ਕੇ ਕੰਮ ਕਰਨਾ ਹੈ, ਪਹਿਲ ਦੇ ਆਧਾਰ ਤੇ ਆਪਣੇ ਪਿੰਡ ਦਾ ਕੰਮ ਹੋਏਗਾ, ਪਿੱਛੋਂ ਕਿਸੇ ਹੋਰ ਦਾ ਕੰਮ ਹੋਣਾ ਚਾਹੀਦਾ ਹੈ। ਔਰ ਤੁਸੀਂ ਜੋ ਅੱਜ ਮਾਣ ਬਖਸ਼ਿਆ, ਬਹੁਤ ਵੱਡਾ ਮਾਣ ਹੈ ਸਾਡੇ ਵਾਸਤੇ। ਇਹ ਗੁਰੂ ਦੀ ਬਖਸ਼ਿਸ਼ ਹੈ। ਗੁਰੂ ਰਾਮਦਾਸ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਕਲਗੀਆਂ ਵਾਲੇ ਦਾ ਕੋਟਨ ਕੋਟ ਧੰਨਵਾਦ ਕਰਦਾ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਤੁਹਾਡਾ ਧੰਨਵਾਦ ਕਰਦਾ।
ਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇਸ ਵੇਲੇ ਗੁਰੂ ਕਾ ਲੰਗਰ ਨਾਸ਼ਤਾ ਤਿਆਰ ਹੈ, ਸਾਰੀ ਸੰਗਤ ਨੇ ਛਕ ਕੇ ਜਾਣਾ ਹੈ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਫਿਰ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਝੋ ਦੇ ਆਪਣੇ ਤੇਰੇ ਵੀ ਲੈਣੇ।